Philaur ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦਾ ਮਾਮਲਾ ਹਾਲੇ ਵੀ ਅਣਹੱਲ ਤੇ ਲੋਕ ਇਨਸਾਫ ਮੰਚ ਦਾ ਜਜ਼ਬਾ ਹੋ ਰਿਹਾ ਹੋਰ ਮਜ਼ਬੂਤ। ਅੱਜ ਛੱਤੀਵੇਂ ਦਿਨ ਵੀ ਬੀਡੀਪੀਓ ਦਫ਼ਤਰ Philaur ਸਾਹਮਣੇ ਪੱਕਾ ਧਰਨਾ ਜਾਰੀ ਰਿਹਾ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਅ, ਲੋਕ ਅਤੇ ਭਾਰਤੀ ਅ, ਜਥੇਬੰਦੀਆਂ ਵੱਡੀ ਗਿਣਤੀ ਵਿੱਚ ਪਹੁੰਚੇ। ਧਰਨੇ ਵਿੱਚ ਸੀਪੀਆਈਐਮ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ, ਜਨਵਾਦੀ ਨੌਜਵਾਨ ਸਭਾ, ਆਲ ਇੰਡੀਅਨ ਕਿਸਾਨ ਸਭਾ, ਆਂਗਣਵਾੜੀ ਵਰਕਰ ਯੂਨੀਅਨ ਅਤੇ ਜਰਨੈਲ ਮਜ਼ਦੂਰ ਯੂਨੀਅਨ ਸਮੇਤ ਕਈ ਅ, ਜਥੇਬੰਦੀਆਂ ਨੇ ਅ, ਸ਼ਮੂਲੀਅਤ ਕੀਤੀ। ਮੰਚ ਦੇ ਆਗੂਆਂ ਨੇ ਐਲਾਨ ਕੀਤਾ ਕਿ ਅ, ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਤੇ Philaur ਦੀਆਂ ਗਲੀਆਂ ਵਿੱਚ ਕਾਲੇ ਝੰਡੇ ਲਹਿਰਾਉਣ ਦਾ ਵਿਸ਼ਾਲ ਰੋਸ ਮਾਰਚ ਕੀਤਾ ਜਾਵੇਗਾ। ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਧਿਕਾਰੀਆਂ ਨੇ ਤੁਰੰਤ ਕਾਰਵਾਈ ਨਾ ਕੀਤੀ ਤਾਂ ਬੀਡੀਪੀਓ ਦਫ਼ਤਰ Philaur ਸਾਹਮਣੇ ਰਾਤ ਦਾ ਜਗਰਾਤਾ ਕੀਤਾ ਜਾਵੇਗਾ। ਲੋਕ ਇਨਸਾਫ ਮੰਚ ਦੇ ਪ੍ਰਧਾਨ ਅ, ਜਰਨੈਲ Philaur ਨੇ ਸਪਸ਼ਟ ਕੀਤਾ, ਜਦ ਤੱਕ ਮਾਮਲਾ ਹੱਲ ਨਹੀਂ ਹੁੰਦਾ, ਇਹ ਧਰਨਾ ਇੱਕ ਇਤਿਹਾਸ ਮੁਹਿੰਮ ਬਣ ਕੇ ਜਾਰੀ ਰਹੇਗਾ। ਇਸ ਮੌਕੇ ਤੇ ਪਿੰਡਾਂ ਦੇ ਪੰਚ, ਸਰਪੰਚਾਂ, ਮਹਿਲਾਵਾਂ, ਨੌਜਵਾਨ ਅਤੇ ਬਜ਼ੁਰਗਾਂ ਨੇ ਵਾਅਦਾ ਕੀਤਾ ਹੈ ਕਿ ਉਹ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰਨਗੇ। ਧਰਨੇ ਦੀਆਂ ਕਤਾਰਾਂ ਵਿੱਚ ਉਤਸ਼ਾਹ, ਗੁੱਸਾ ਅਤੇ ਏਕਤਾ ਦੇ ਸਾਫ਼ ਅ, ਦਰਸ਼ਨ ਹੋ ਰਹੇ ਸਨ। Philaur ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ report Doaba public news channel ਲਈ।
ਮੂਲਚੰਦ ਸਰਹਾਲੀ ਜੀ, ਇਹਨਾਂ ਦੇ ਤਾਂ ਘਰ ਅਸੀਂ ਰੋਟੀਆਂ ਖਾਂਦੇ ਰਹੇ ਜਾ ਕੇ, ਜਦੋਂ ਅਸੀਂ ਵੀ ਇਸੇ ਪਾਰਟੀ ਵਿੱਚ ਲੰਮਾ ਸਮਾਂ ਕੰਮ ਕੀਤਾ। ਸੀਪੀਆਈਐਮ ਦੇ ਸਾਡੇ ਡੈਡੀ ਜੀ ਵੱਡੇ ਆਗੂ ਰਹੇ ਆ, ਅੱਜ ਇਸ ਦੁਨੀਆ ਤੇ ਨਹੀਂ। ਮੈਂ ਧੰਨਵਾਦ ਕਰਦਾ ਸਾਥੀਆਂ ਦਾ, ਨਾਲ ਸਾਥੀ ਨਾਗੀ ਜੀ ਜਿਹੜੇ ਉਚੇਚੇ ਤੌਰ ਤੇ ਆਏ ਆ, ਸਾਥੀ ਕਮਲਜੀਤ ਜੀ ਇਹ ਉਚੇਚੇ ਤੌਰ ਤੇ ਆਏ ਆ, ਭੈਣ ਨਲਰੇਪ ਜੀ ਉਚੇਚੇ ਤੌਰ ਤੇ ਆਏ ਆ, ਜਥੇਬੰਦੀਆਂ ਵੱਲੋਂ ਸਪੋਰਟ ਦੇ ਰਹੇ ਆ, ਮਦਦ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਮੈਂ
ਹੋਈਆਂ ਸਾਡੀਆਂ ਭੈਣਾਂ ਆਂਗਨਵਾੜੀ ਜੋ ਟੀਚਰ ਯੂਨੀਅਨ ਹੈ, ਉਹ ਵੀ ਸ਼ਾਮਲ ਹੋਏ ਆ ਔਰ ਲੋਕ ਇਨਸਾਫ ਮੰਚ ਦੇ ਵੀ ਸਾਡੇ ਆਗੂ ਔਰ Philaur ਤੋਂ ਵੀ ਸਾਡੇ ਜਿਹੜੇ ਰਾਮਗੜ੍ਹ ਤੋਂ ਵੀ ਬੀਬੀਆਂ ਆਈਆਂ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ। ਔਰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਥੀਆਂ ਨੇ ਬੜੇ ਜੋਸ਼ ਦੇ ਨਾਲ ਦੱਸਿਆ ਆ ਕਿ ਇਹ ਜਿਹੜੇ ਲੋਕਾਂ ਦੇ ਮਸਲੇ ਆ, ਲੋਕਾਂ ਦੇ ਮਸਲੇ ਆ ਜਿਹਦੇ ਵਾਸਤੇ ਅਸੀਂ ਇੱਥੇ ਧਰਨਾ ਲਾ ਕੇ ਬੈਠੇ ਆ। ਇਹ ਕਿਸੇ ਇੱਕ ਬੰਦੇ ਦਾ ਮਸਲਾ ਨਹੀਂ, ਨਾ ਕਿਸੇ ਇੱਕ ਸੰਸਥਾ ਦਾ ਮਸਲਾ ਹੈ, ਉੱਥੇ ਆਮ ਲੋਕਾਂ ਦਾ ਮਸਲਾ ਆ।
ਸਾਰਿਆਂ ਨੂੰ ਪਤਾ ਆ ਕਿ ਛੱਤੀ ਦਿਨ ਤੋਂ ਜਿਹੜਾ ਇਹ ਸੰਘਰਸ਼ ਚੱਲ ਰਿਹਾ ਆ, ਕਿਉਂਕਿ ਮਈਆ ਭਗਵਾਨ ਜੀ ਦੀ ਸਾਰੇ ਮਤਲਬ ਪੂਜਾ ਕਰਦੇ, ਸਾਰੇ ਉਹਨਾਂ ਨੂੰ ਅਹੁਦਾ ਦਿੰਦੇ ਆ ਵੱਡਾ, ਤੇ ਇਸ ਕਰਕੇ ਸਾਰਿਆਂ ਨੂੰ ਜਿਹੜਾ ਆ ਇੱਥੇ ਆ ਕੇ ਛੱਤੀ ਦਿਨ ਹੋ ਗਏ ਆ, ਪਰ ਸਰਕਾਰਾਂ ਜਿਹੜੀਆਂ ਉਹ ਸਾਡੀ ਨਹੀਂ ਸੁਣਦੀ। ਪਰ ਬੀਡੀਪੀਓ ਨੂੰ ਚਾਹੀਦਾ ਆ ਕਿ ਕਿਉਂ ਉੱਥੇ ਸਾਰੇ ਜਿਹੜੇ ਲੋਕੀ ਆ ਇਹ ਸਲਾਮ ਕਰਦੇ ਆ, ਤੇ ਸਾਰਿਆਂ ਨੂੰ ਉੱਥੇ ਜਿਹੜਾ ਆ ਇਹ ਜਿਹੜੀ ਗੰਦੇ ਪਾਣੀ ਦਾ ਨਿਕਾਲ ਕੱਢਿਆ ਹੋਇਆ ਆ, ਇਹਦਾ ਪ੍ਰਬੰਧ ਕਰਨਾ ਚਾਹੀਦਾ ਸਰਕਾਰਾਂ ਨੂੰ, ਕਿਉਂਕਿ ਹੋਰ ਪਾਸੇ ਤਾਂ ਆਪਾਂ ਜਿਹੜੇ ਬਹੁਤ ਕਰੀ ਜਾਂਦੇ ਆ, ਸਰਕਾਰਾਂ ਕਰੀ ਜਾਂਦੀਆਂ ਆ, ਝੂਠੇ ਦਾਅਵੇ ਕਰੀ ਜਾਂਦੀਆਂ ਆ, ਪਰ ਜਿੱਧਰ ਨੂੰ ਵਿਕਾਸ ਹੋਣ ਵਾਲਾ ਆ ਉਹ ਵਿਕਾਸ ਨਹੀਂ ਹੋ ਰਿਹਾ। ਪਰ ਸਰਕਾਰ ਨੂੰ ਇਹ ਜਿੰਨਾ ਮਰਜ਼ੀ ਆਪਾਂ ਕਹੀ ਜਾਈਏ, ਕੋਈ ਵੀ ਸਰਕਾਰ ਜਿਹੜੀ ਆ ਸਾਡੀ ਗੱਲ ਨਹੀਂ ਸੁਣਨੇ ਨੂੰ ਤਿਆਰ। ਪਤਾ ਨਹੀਂ ਸਰਕਾਰਾਂ ਹੀ ਮਾੜੀਆਂ ਆ, ਕਿਉਂਕਿ ਸਾਨੂੰ ਤਾਂ ਇਹਨਾਂ ਨੇ ਰਾਹਾਂ ਦੇ ਵਿੱਚ ਰੋਲਿਆ ਹੋਇਆ ਆ। ਅਸੀਂ ਜਿਹੜੇ ਆਂਗਣਵਾੜੀ ਵਰਕਰ ਵਾਂ, ਅਸੀਂ ਵੀ ਬਹੁਤ ਸੰਘਰਸ਼ ਕਰਦੇ ਆ, ਪਰ ਸੰਘਰਸ਼ ਦਾ ਸਾਡੇ ਦਾ ਕੋਈ ਵੀ ਹੱਲ ਨਹੀਂ ਨਿਕਲਦਾ। ਅਸੀਂ ਸਾਰੇ ਵੀਰਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਆ, ਭੈਣਾਂ ਨੂੰ, ਕਿ ਸਾਡੀ ਜਿਹੜੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਥੇਬੰਦੀ ਆ, ਅਸੀਂ ਤੁਹਾਡੇ ਨਾਲ ਵਾਂ, ਤੇ ਜਿੰਨਾ ਵੀ ਵੱਡਾ ਸੰਘਰਸ਼ ਕਰਨਾ ਪਿਆ ਮੋਹਰਲੀਆਂ ਕਤਾਰਾਂ ਦੇ ਵਿੱਚ ਹੋ ਕੇ ਤੁਹਾਡਾ ਅਸੀਂ ਸਾਥ ਦੇਵਾਂਗੇ। ਤੇ ਬਾਕੀ ਸਾਰੇ ਸਾਥੀਆਂ ਦਾ ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਮੈਂ ਜਰਨੈਲ Philaur ਲੋਕ ਇਨਸਾਫ ਮੰਚ ਵੱਲੋਂ ਅਸੀਂ ਜਿਹੜਾ ਧਰਨਾ ਬੀਡੀਓ ਦਫ਼ਤਰ ਲਾਇਆ ਆ, ਉਹ ਅੱਜ ਛੱਤੀਵੇਂ ਦਿਨ ਵਿੱਚ ਸ਼ਾਮਲ ਹੋ ਗਿਆ, ਜਿਹੜਾ ਕਿ ਲਗਾਤਾਰ ਮਈਆ ਦਰਬਾਰ ਦੇ ਸਾਹਮਣੇ ਜਿਹੜਾ ਗੰਦੇ ਪਾਣੀ ਲਈ ਲਾਇਆ ਗਿਆ ਧਰਨਾ ਤੇ ਜਿਹੜਾ ਲੰਮੇ ਸਮੇਂ ਤੋਂ ਗੰਦਾ ਪਾਣੀ ਖੜ੍ਹ ਰਿਹਾ, ਉਹਦੀ ਨਿਕਾਸੀ ਕਰਾਉਣ ਦੇ ਲਈ ਜਿਹੜਾ ਅੱਜ ਸਾਡੇ ਕੋਲ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆ ਨੁਮਾਇੰਦੇ ਆਗੂ ਆਏ ਆ ਤੇ ਨਾਲ ਨਾਲ ਜਿਹੜੇ ਕਾਰਕੁਨ ਆਏ ਆ। ਸਾਡੇ ਕੋਲ ਸੀਪੀਆਈ ਐਮ ਦੇ ਜਿਹੜੇ ਵੱਡੇ ਆਗੂ ਆ ਉਹ ਸਾਡੇ ਕੋਲ ਸ਼ਾਮਲ ਹੋਏ, ਜਿਹਨਾਂ ਵਿੱਚ ਕਾਮਰੇਡ ਪਿਆਰਾ ਸਿੰਘ ਜੀ ਤੇ ਉਹਨਾਂ ਦੇ ਨਾਲ ਹੀ ਸਾਡੇ ਨਾਲ ਲਾਗੀ ਜੀ ਜਿਹੜੇ ਪਹੁੰਚੇ ਆ, ਉਹਨਾਂ ਦਾ ਅਸੀਂ ਜੀ ਆਇਆਂ ਕਹਿੰਦੇ ਧੰਨਵਾਦ ਕਰਦੇ ਆ। ਨਾਲੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਵੀ ਜਿਹੜਾ ਧਰਨਾ ਆ ਛੱਤੀਵੇਂ ਦਿਨ ਵਿੱਚ ਪਹੁੰਚ ਗਿਆ, ਜਿਹੜਾ ਇੱਥੇ ਦਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ ਆ, ਉਹਦੀ ਜਾਗ ਨਹੀਂ ਖੁੱਲ ਰਹੀ। ਅਸੀਂ ਆਉਣ ਵਾਲੀ ਪੰਦਰਾਂ ਤਰੀਕ ਨੂੰ ਜਿਹੜਾ ਦੇਸ਼ ਦੀ ਆਜ਼ਾਦੀ ਦਾ ਦਿਨ ਆ, ਪੰਦਰਾਂ ਅਗੱਸਤ ਮਨਾ ਰਹੇ ਆ, ਦੇਸ਼ ਦੇ ਵਿੱਚ ਆਜ਼ਾਦੀ ਦਾ ਦਿਨ ਮਨਾ ਰਹੇ ਆ, ਉਸ ਦਿਨ ਅਸੀਂ ਆਮ ਸਾਰੇ ਲੋਕਾਂ ਨੂੰ ਨਾਲ ਲੈ ਕੇ, ਜਥੇਬੰਦੀਆਂ ਨੂੰ ਨਾਲ ਲੈ ਕੇ ਸ਼ਹਿਰ ਦੇ ਵਿੱਚ Ros March ਕਰਾਂਗੇ, ਜਿਹਦੀ ਜ਼ਿੰਮੇਵਾਰੀ ਇੱਥੇ ਦੇ ਪ੍ਰਸ਼ਾਸਨ ਦੀ ਹੋਵੇਗੀ। ਜੇ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਪੰਦਰਾਂ ਅਗੱਸਤ ਨੂੰ ਸ਼ਹਿਰ ਦੇ ਵਿੱਚ Ros March ਕਰਕੇ ਕਾਲੇ ਝੰਡੇ ਲੈ ਕੇ, ਕਾਲੀਆਂ ਪੱਗਾਂ ਬੰਨ੍ਹ ਕੇ, ਕਾਲੀਆਂ ਬੀਬੀਆਂ ਚੁੰਨੀਆਂ ਲੈ ਕੇ ਤੇ ਨਾਲ ਨਾਲ ਅਸੀਂ ਕਾਲੇ ਕੱਪੜੇ ਪਾ ਕੇ ਵੀ Ros March ਕਰਾਂਗੇ। ਇਹਦੀ ਜ਼ਿੰਮੇਵਾਰੀ ਆ ਜਿਹੜੀ ਪ੍ਰਸ਼ਾਸਨ ਦੀ ਹੋਵੇਗੀ ਤੇ ਕੰਮ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਸ਼ੁਰੂ ਕੀਤਾ ਜਾਵੇ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।